ਜੁਮੇ ਦੀ ਤੇ ਰਾਤ ਨੂੰ ਵੀ ਆਹ ਦੇਖ ਲਓ ਤੁਸੀਂ ਕਿ ਸਵਾ ਅੱਠ ਵਜੇ ਅੱਖਾਂ ਵਿੱਚ ਅਹ, ਮਿਰਚਾਂ ਪਾ ਕੇ ਕੈਮਰਿਆਂ ਦੇ ਸਾਹਮਣੇ ਉਹ ਲੈ ਗਏ। ਕੀ ਕਹਿਣਾ ਚਾਹੋਗੇ ਇਸ
ਸੂਚਨਾ ਮਿਲੀ ਸੀ ਤੇ ਹੁਣੇ ਪੁਲਿਸ ਤੋਂ ਪੁੱਛ ਵੀ ਵਾਰਦਾਤ ਹੋਈ ਆ। ਮੈਂ ਤਾਂ ਐਸਐਚਓ ਸਾਹਿਬ ਇੱਥੇ ਆਇਆ, ਇੱਥੇ ਪਤਾ ਲੱਗਾ ਵੀ ਕੋਈ ਬੰਦਾ ਰੋਡ ਮਾਰ ਕੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਚਾਰ ਲੱਖ ਚਾਲੀ ਹਜ਼ਾਰ ਰੁਪਈਆ ਖੋਹ ਕੇ ਲੈ ਗਿਆ, ਉਹ ਕਲੈਕਸ਼ਨ ਕਰਦੇ ਉਹਦੇ ਬਾਰੇ ਵੀ ਹੁਣ ਪਹੁੰਚੇ ਹਾਂ ਮੌਕੇ ਤੇ, ਸਾਰੀ ਤਫਤੀਸ਼ ਕਰਾਂਗੇ, ਜੋ ਸਾਡੀਆਂ ਐਫਰਟਸ ਉਹ ਲਾਵਾਂਗੇ, ਠੀਕ ਹੈ, ਇਹਨੂੰ ਟ੍ਰੇਸ ਕਰਾਂਗੇ।
ਜੀ? ਇਹ ਸਰ ਇਹ ਲੋਕਲ ਬੰਦੇ ਹੋ ਸਕਦੇ ਜਾਂ ਕਿੱਦਾਂ ਇਹ, ਕਿਉਂਕਿ ਰਾਤ ਦਾ ਟਾਈਮ ਆ ਤੇ
ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਲੋਕਲ ਆ ਕੌਣ ਆ, ਇਹ ਤਾਂ ਪਾਰਟ ਆਫ
ਜੀ। ਤੇ ਉਹ ਜਿਹੜੇ ਬੰਦੇ ਅਹ, ਜਿਹੜੇ ਪੈਸੇ ਲੈ ਕੇ ਜਾ ਰਹੇ ਸੀ, ਲਗਭਗ ਉਹ ਕਹਿੰਦੇ ਅਸੀਂ ਰੋਜ਼ ਹੀ ਲੈ ਕੇ ਆਉਣੇ ਆ ਪੈਸੇ, ਇਸ ਵੇਲੇ ਅਮਾਉਂਟ ਜਮ੍ਹਾਂ ਕਰਾਉਣੇ ਨੇ, ਅੱਜ ਇਕੱਲਾ ਹੀ ਬੰਦਾ ਸੀਗਾ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਆਪਣੀ ਵੀ ਜ਼ਿੰਮੇਵਾਰੀ ਬਣਦੀ ਵੀ ਆਪਣਾ ਇੰਨਾ ਹਿਊਜ ਅਮਾਉਂਟ ਆਪਾਂ ਕੈਰੀ ਕਰਦੇ ਹਾਂ ਤੇ ਸਾਡੇ ਕੋਲ ਨੌਲੇਜ ਹੀ ਨਹੀਂ ਵੀ ਇੱਥੇ ਕੋਈ ਲੋਕਲ ਕਮੇਟੀ ਚੱਲ ਰਹੀ ਆ, ਇਹ ਡੇਲੀ ਸਾਢੇ ਚਾਰ ਲੱਖ ਰੁਪਈਆ ਕੈਰੀ ਕਰ ਰਹੇ ਆ। ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਘੱਟੋ ਘੱਟ ਲੋਕਲ ਪ੍ਰਸ਼ਾਸਨ ਤੋਂ ਦੇਣ ਨਾ ਇਹ ਵੀ ਸਾਢੇ ਚਾਰ ਲੱਖ ਰੁਪਏ ਡੇਲੀ ਕੈਰੀ ਕਰਕੇ ਜਾ ਰਹੇ ਆ, ਆਪਣੀ ਸਿਕਿਉਰਿਟੀ ਦਾ ਖਿਆਲ ਰੱਖਣ, ਅਸੀਂ ਇਹਨਾਂ ਨੂੰ ਸਿਕਿਉਰਿਟੀ ਦੇਈਏ, ਠੀਕ ਹੈ ਨਾ। ਜਦੋਂ ਕੋਈ ਹੁਣ ਵਾਰਦਾਤ ਹੋ ਗਈ ਆ, ਅਸੀਂ ਆਏ ਆ, ਅਸੀਂ ਟ੍ਰੇਸ ਕਰਾਂਗੇ, ਸਾਡੀ ਜ਼ਿੰਮੇਵਾਰੀ ਆ, ਪਰ ਕੋਸ਼ਿਸ਼ ਜ਼ਿੰਮੇਵਾਰੀ ਪਬਲਿਕ ਦੀ ਵੀ ਹੈਗੀ ਆ।
ਜੀ।
ਡੇਲੀ ਸਾਢੇ ਚਾਰ ਲੱਖ ਰੁਪਈਆ ਕੈਰੀ ਕਰਦੇ ਆ ਤੇ ਸਾਡੇ ਤੱਕ ਕੋਈ ਸੂਚਨਾ ਹੀ ਕੋਈ ਨਹੀਂ।
ਸਰ, ਕੀ ਕੀ ਕਾਰਨ ਹੈ ਕਿ ਇਹ ਵਾਰਦਾਤਾਂ ਦਾ ਜਿਹੜਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ, ਰੁਕਣ ਦਾ ਨਾਮ ਨਹੀਂ ਲੈ ਰਿਹਾ?
ਬ੍ਰਦਰ ਦੇਖੋ, ਮੈਂ ਹੁਣੇ ਬੇਨਤੀ ਕੀਤੀ ਆ ਵੀ ਦੇਖੋ ਸਾਡੀ ਤਾਂ ਡਿਊਟੀ, ਅਸੀਂ ਡਿਊਟੀ ਬਾਉਂਡ ਆ, ਪਰ ਕੁਛ ਇੱਕ ਪਬਲਿਕ ਦੀਆਂ ਡਿਊਟੀਆਂ ਵੀ ਹੈਗੀਆਂ ਨੇ। ਹੁਣ ਕੈਸ਼ ਕੈਰੀ ਕਰਨਾ ਸਾਨੂੰ ਦੱਸਣ, ਅਸੀਂ ਸਾਰੇ ਪ੍ਰਬੰਧ ਕਰਾਂਗੇ, ਠੀਕ ਆ। ਹੁਣ ਐਡਾ ਨਕੋਦਰ ਸ਼ਹਿਰ ਆ, ਜਿੱਦਣ ਦੇ ਮੈਨੂੰ ਚਾਰ ਮਹੀਨੇ ਲੱਗਿਆ ਨੂੰ ਹੋ ਗਏ, ਮੈਂ ਹਰ ਵਪਾਰ ਮੰਡਲ ਨੂੰ, ਹਰ ਇੱਕ ਨੂੰ ਬੇਨਤੀ ਕਰ ਚੁੱਕਾ, ਰਿਕੁਐਸਟ ਕਰ ਚੁੱਕਾ ਵੀ ਚੌਕੀਦਾਰ ਰੱਖੋ। ਅੱਜ ਤੱਕ ਸਟਿਲ ਚੌਕੀਦਾਰ ਇੱਕ ਨਹੀਂ ਰੱਖਿਆ ਗਿਆ। ਹੁਣ ਇੰਨੇ ਗਲੀ ਮੁਹੱਲੇ ਆ ਸਾਡੇ ਕੋਲ, ਹੋਰ ਕਈ ਡਿਊਟੀ। ਅੱਜ ਮੈਂ ਤਾਂ ਐਸਐਚਓ ਸਾਹਿਬ ਸਵੇਰ ਦੇ ਸੀਐਮ ਸਾਹਿਬ ਆਏ ਸੀ ਮਾਨਯੋਗ, ਉੱਥੇ ਡਿਊਟੀ ਤੋਂ ਸਿੱਧੇ ਇੱਥੇ ਆ ਰਹੇ ਆ। ਸਾਡੇ ਕੋਲ ਮਲਟੀਪਲ ਡਿਊਟੀਜ਼ ਆ। ਹੁਣ ਪਬਲਿਕ ਦਾ ਵੀ ਫਰਜ਼ ਬਣਦਾ ਸਾਡਾ ਸਾਥ ਦੇਣ, ਆਪਣੇ ਚੌਕੀਦਾਰ ਰੱਖਣ, ਆਪਣੀ ਸੁਰੱਖਿਆ ਕਰਨ, ਅਸੀਂ ਤਾਂ ਕਰਾਂਗੇ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਚੌਕੀਦਾਰ ਜ਼ਰੂਰ ਰੱਖੋ। ਦੇਖੋ ਆਪਣੇ ਐਡੇ ਐਡੇ ਬਿਜ਼ਨਸ ਆ, ਆਪਾਂ ਪੰਜਾਹ ਸੌ ਰੁਪਏ ਦੇ ਕੇ ਚੌਕੀਦਾਰ ਰੱਖ ਸਕਦੇ ਹਾਂ, ਸਾਡਾ ਸਾਥ ਦੇਣ।
ਸੋ ਡਿਪਟੀ ਸਾਹਿਬ ਦੇ ਕਹਿਣ ਦਾ ਮਤਲਬ ਇਹੀ ਆ ਕਿ ਕਿਉਂਕਿ ਛੋਟੀ ਅਮਾਉਂਟ ਨਹੀਂ ਹੁੰਦੀ ਸਾਢੇ ਚਾਰ ਲੱਖ ਰੁਪਈਆ, ਜਿਹੜਾ ਵੀ ਬੰਦਾ ਕੈਰੀ ਕਰਕੇ ਜਾ ਰਿਹਾ ਉਹਨੂੰ ਘੱਟੋ ਘੱਟ ਇਹ ਤਾਂ ਚਾਹੀਦਾ ਸੀ ਕਿ ਮੇਰੇ ਨਾਲ ਇੱਕ ਬੰਦਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਛੋਟੀ ਅਮਾਉਂਟ ਨਹੀਂ, ਕੋਈ ਵੀ ਬੰਦਾ ਅਗਰ ਕਿਸੇ ਉੱਤੇ ਕੋਈ ਨਿਗਾਹ ਰੱਖਦਾ ਹੋਇਆ ਤੇ ਉਹ ਵੀ ਵਾਰਦਾਤ ਨੂੰ ਅੰਜਾਮ ਦੇ ਸਕਦਾ। ਸੋ ਇਲੈਕਸ਼ਨਾਂ ਦੇ ਦਿਨ ਚੱਲ ਰਹੇ ਆ, ਪੁਲਿਸ ਪ੍ਰਸ਼ਾਸਨ ਵੀ ਜਿਹੜੇ ਆਪਣੀ ਡਿਊਟੀਆਂ ਦੇ ਵਿੱਚ ਹੋਰ ਪਾਸੇ ਵੀ ਬਿਜ਼ੀ ਨੇ ਤੇ ਇਸ ਵੇਲੇ ਮੌਕੇ ਤੇ ਪਹੁੰਚੇ ਵੀ ਆ। ਸੋ ਅ, ਡਿਪਟੀ ਸਾਹਿਬ ਦੇ ਕਹਿਣ ਮੁਤਾਬਕ ਉਹ ਟਰੇਸ ਕਰਨਗੇ। ਜੋ ਨਗਰ ਮੁਹੱਲਾ ਵਾਸੀ ਵੀ ਸਾਡੇ ਨਾਲ ਆ, ਜਿੱਥੇ ਅੱਜ ਬਹੁਤ ਵੱਡੀ ਵਾਰਦਾਤ ਹੋਈ ਆ। ਇੱਕ ਲੜਕੇ ਦੇ ਕੋਲੋਂ ਸਾਢੇ ਚਾਰ ਲੱਖ ਰੁਪਏ ਦੇ ਕਰੀਬ ਉਹਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਖੋਹ ਲਏ ਗਏ। ਸਾਡੇ ਨਾਲ ਸ- ਮਹੱਲਾ ਵਾਸੀ ਨੇ। ਹਾਂਜੀ ਬਾਬਾ ਜੀ, ਇਹ ਕੀ ਕਹਿਣਾ ਚਾਹੁੰਦੀ, ਇਹ ਵਾਰਦਾਤ ਕਿੰਨੇ ਕੁ ਵਜੇ ਹੋਈ ਕੀ?
ਇਹ ਦੱਸਣ ਦੇ ਮੁਤਾਬਕ ਪਤਾ ਲੱਗਾ ਵੀ ਸਵਾ ਕੁ ਅੱਠ ਦਾ ਟਾਈਮ ਸੀਗਾ ਜੀ।
ਅੱਛਾ ਜੀ।
ਜਿੱਥੋਂ ਪੇਮੈਂਟ ਲੈ ਕੇ ਤੁਰੇ ਉਦੋਂ ਅੱਠ ਵੱਜ ਕੇ ਦਸ ਕੁ ਮਿੰਟ ਦਾ ਟਾਈਮ ਸੀ। ਅਸੀਂ ਤਾਂ ਅੰਦਰ ਰੋਟੀ ਖਾ ਰਹੇ ਸੀ, ਜਦੋਂ ਮੈਂ ਤਾਂ ਕੁਦਰਤੀ ਬਾਹਰ ਨਿਕਲਿਆ ਗੇਟ ਬੰਦ ਕਰਨ ਲਈ, ਤਾਂ ਵੇਖਿਆ ਵੀ ਬਾਹਰ ਬੰਦੇ ਬਹੁਤ ਖੜੇ ਆ।
ਜੀ, ਹਾਂ,
ਤੇ ਮੈਂ ਕਿਹਾ ਵੀ ਪਤਾ ਨਹੀਂ ਕੀ ਗੱਲ ਹੋਈ। ਜਦੋਂ ਮੈਂ ਆ ਕੇ ਪੁੱਛਿਆ ਤਾਂ ਫਿਰ ਪਤਾ ਲੱਗਾ ਵੀ ਇੱਦਾਂ ਮਿਰਚਾਂ ਪਾ ਕੇ ਕੋਈ ਬਾਈਕ ਤੇ ਤਿੰਨ ਬੰਦੇ ਆਏ ਆ, ਉਹਨਾਂ ਨੇ ਬੈਗ ਪੈਸਿਆਂ ਵਾਲਾ ਖੋਲ੍ਹਿਆ ਤੇ ਮੁੰਡੇ ਦੇ ਰੋਡਾਂ ਰਾਡਾਂ ਵੀ ਮਾਰੀਆਂ। ਤੇ ਜਾਨੂੰ ਆਪਣੇ ਸਾਰੇ ਮਹੱਲੇਦਾਰ ਵੀਹ ਪੱਚੀ ਜਣੇ ਇਕੱਠੇ ਹੋ ਗਏ ਤਕਰੀਬਨ।
ਤੇ ਸਰ, ਨਕੋਦਰ ਦਾ ਲਾ ਐਂਡ ਆਰਡਰ ਲਗਾਤਾਰ ਵਿਗੜਦਾ ਜਾ ਰਿਹਾ ਹੈ, ਕੀ ਕਹਿਣਾ ਇਹਦੇ ਬਾਰੇ?
ਇੰਨਾ ਇੰਨਾ ਪਤਾ ਲੱਗਾ। ਇਹਦੇ ਬਾਰੇ ਹੁਣ ਕੀ ਕਹਿ ਸਕਦੇ? ਦੇਖੋ ਨਾ, ਹੁਣ ਇੱਕ ਤਾਂ ਇਲੈਕਸ਼ਨ ਚੱਲ ਰਿਹਾ, ਪੁਲਿਸ ਉਧਰ ਬਿਜ਼ੀ ਹੋਈ ਆ। ਚਲੋ ਫਿਰ ਵੀ ਉਹਨਾਂ ਨੂੰ ਕਾਲ ਕੀਤੀ, ਆ ਗਿਆ ਟਾਈਮ ਸਿਰ, ਡਿਪਟੀ ਸਾਹਿਬ ਵੀ ਆ ਗਿਆ, ਐਸਐਚਓ ਸਾਹਿਬ ਵੀ ਆ ਗਿਆ, ਉਹਨੇ ਸਾਰੇ ਆ ਕੇ ਤਹਿਕੀਕਾਤ ਕੀਤੀ ਆ। ਬਾਕੀ ਦੇਖੋ ਇਹਦਾ ਸਿੱਟਾ ਕੀ ਨਿਕਲਦਾ, ਬਾਅਦ ਚ ਪਤਾ ਲੱਗੂਗਾ।
ਇੱਕ ਬਹੁਤ ਵੱਡਾ ਸਵਾਲ ਉਹ ਇਹ ਵੀ ਕਹਿ ਕੇ ਗਏ ਆ ਕਿ ਇੱਕ ਚੌਂਕੀਦਾਰ ਰੱਖਣੇ ਚਾਹੀਦੇ। ਇਹ ਇਹ ਕਿੰਨਾ ਕੁ ਪੋਸੀਬਲ ਹੈ? ਕਿਉਂਕਿ ਪਿੰਡਾਂ ਵਿੱਚ ਤਾਂ ਆਪਾਂ ਠੀਕਰੀ ਪਹਿਰਾ ਲੱਗਦਾ ਹੀ ਆ, ਸ਼ਹਿਰਾਂ ਵਿੱਚ ਵੀ ਲਗਭਗ ਚੌਂਕੀਦਾਰ ਹੁੰਦੇ, ਤੇ ਇਸ ਮੁਹੱਲੇ ਦੇ ਵਿੱਚ ਚੌਂਕੀਦਾਰ ਦਸ ਗਿਆਰਾਂ ਵਜੇ ਆਉਂਦੇ ਤੇ ਵਾਰਦਾਤ ਹੈਗੀ ਸਵਾ ਅੱਠ ਵਜੇ ਦੀ।
ਭਾਜੀ, ਚੌਂਕੀਦਾਰ ਵੀ ਜੇ ਆਉਂਦੇ ਆ ਤੇ ਚੌਂਕੀਦਾਰਾਂ ਨੇ ਆ ਕੇ ਵੀ ਦਸ ਗਿਆਰਾਂ ਵਜੇ ਆਉਣਾ, ਤੇ ਇਹ ਤਾਂ ਵਾਰਦਾਤ ਸਵਾ ਅੱਠ ਵਜੇ ਹੋ ਗਈ ਹੈ, ਤੇ ਉਹ ਚੌਂਕੀਦਾਰ ਇੱਥੇ ਇਸ ਟਾਈਮ ਹੋ ਹੀ ਨਹੀਂ ਸਕਦਾ।
ਹਾਂ। ਹੂੰ।
ਇਹ ਇਹ ਤੇ ਸਭ ਤੋਂ ਜ਼ਿਆਦਾ ਗੱਲ ਵੱਡੀ ਇਹ ਆ ਵੀ ਚੋਰਾਂ ਦੇ ਅੱਜ ਕੱਲ੍ਹ ਹੱਥ ਖੁੱਲ੍ਹੇ ਪਏ ਆ, ਦਿਨ ਦਿਹਾੜੇ ਹੀ ਉਹ ਲੋਕਾਂ ਨੂੰ ਲੁੱਟ ਕੇ ਲੈ ਜਾਂਦੇ ਆ, ਲੋਕਾਂ ਦੀਆਂ ਦੁਕਾਨਾਂ ਤੋਂ ਸਮਾਨ ਚੁੱਕ ਕੇ ਲੈ ਜਾਂਦੇ ਆ।
ਉਹ ਆ ਜਾ ਬੋਬੀ, ਕੁਛ ਨਹੀਂ ਹੁੰਦਾ, ਥੋੜਾ ਦਲੇਰ ਬਣਾ ਕੇ ਜਿੱਡੀ ਤੇਰੀ ਦੇਹ ਆ, ਜਦੋਂ ਮੇਰੀ ਦੇਹ ਤਾਂ ਕੰਧ ਭੈਣ ਚੋ ਢਾਹ ਦਿਆਂ ਮਾਰ ਕੇ ਸਿਰ।
ਤੇ ਪਤਾ ਨਹੀਂ ਇਹਨਾਂ ਨੂੰ ਲੋਕਾਂ ਨੂੰ ਇੱਦਾਂ ਨਹੀਂ ਕਰਨੀ ਚਾਹੀਦੀ ਜਿਸ ਤਰ੍ਹਾਂ ਇਹ ਕਰ ਰਹੇ ਆ।
ਅ, ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਘਾਟ ਤੁਹਾਨੂੰ ਨਜ਼ਰ ਆ ਰਹੀ ਹੈ?
ਪੁਲਿਸ ਪ੍ਰਸ਼ਾਸਨ ਆਪਣਾ ਦੇਖੋ ਕੰਮ ਤਾਂ ਕਰਦੀ ਹੈ, ਤੇ ਲੇਕਿਨ ਚੋਰਾਂ ਦੇ ਹੌਸਲੇ ਬੁਲੰਦ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਚੋਰਾਂ ਨੂੰ ਫੜਨਾ ਚਾਹੀਦਾ ਆ, ਇਸ ਤਰ੍ਹਾਂ ਕਰਨੀ ਨਹੀਂ।
ਨਕੋਦਰ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ, ਉਹਨਾਂ ਦਾ ਸਿਲਸਿਲਾ ਲਗਾਤਾਰ ਜਾਰੀ ਆ। ਇਸ ਵਕਤ ਸਿਟੀ ਥਾਣੇ ਦੇ ਵਿੱਚ ਮੌਜੂਦ ਆ। ਥੋੜੀ ਦੇਰ ਪਹਿਲਾਂ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ ਚਾਰ ਲੱਖ ਔਰ ਸਮਥਿੰਗ ਜਿਹੜੇ ਰੁਪਏ ਆ, ਉਹ ਲੁਟੇਰਿਆਂ ਵੱਲੋਂ ਲੁੱਟ ਲਏ ਗਏ ਆ। ਅ, ਸਾਡੇ ਨਾਲ ਜਿਨ੍ਹਾਂ ਦੇ ਨਾਲ ਲੁੱਟ ਹੋਈ ਆ, ਉਹਨਾਂ ਦੇ ਨਾਲ ਗੱਲ ਕਰਾਂਗੇ। ਹਾਂਜੀ, ਆਪਣਾ ਨਾਮ ਦੱਸੋ ਜੀ, ਕੀ ਨਾਮ ਜੀ ਤੁਹਾਡਾ?
ਸਾਹਿਬ ਸਿੰਘ।
ਅ, ਸਾਹਿਬ ਸਿੰਘ ਜੀ, ਅ, ਕੀ ਗੱਲ ਹੋਈ ਹੈ? ਪਹਿਲਾਂ ਤਾਂ ਤੁਸੀਂ ਦੱਸੋ ਵੀ ਕਿਸ ਕੰਪਨੀ ਲਈ ਕੰਮ ਕਰਦੇ ਹੋ ਔਰ ਆਰ ਬੀ ਐਲ।
ਆਰ ਬੀ ਐਲ।
ਤੇ ਇਹ ਜਿਹੜੀ ਇੰਨੀ ਪੇਮੈਂਟ ਆ, ਇਹ ਕਿੱਥੋਂ ਅ, ਤੁਸੀਂ ਲੈ ਕੇ ਜਾ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਪੀਨੋ ਕੋਲੇ ਜਮ੍ਹਾਂ ਕਰਵਾਉਣ।
ਅੱਛਾ ਜੀ, ਕਿੰਨਾ ਅ, ਸਮਾਂ ਕਿਆ- ਕਿੰਨਾ ਸੀ ਉਸ ਸਮੇਂ?
ਹਾਂਜੀ। ਅੱਠ ਪੰਦਰਾਂ ਦੇ ਕਰੀਬ ਹੋਣਾ।
ਅੱਠ ਪੰਦਰਾਂ ਦੇ ਕਰੀਬ। ਤੇ ਇਹ ਤੁਸੀਂ ਡੇਲੀ ਲੈ ਕੇ ਜਾਂਦੇ ਪੇਮੈਂਟ ਉੱਥੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅ, ਅੱਜ ਦੀ ਪੂਰੀ ਗੱਲ ਦੱਸੋ ਵੀ ਤੁਸੀਂ ਕਿੱਦਾਂ ਪੇਮੈਂਟ ਲਈ ਹੈ, ਕਿੱਥੇ ਜਾ ਰਹੇ ਸੀ, ਉਹ ਸਾਰੀ ਗੱਲ ਦੱਸੋ।
ਬੈਂਕ 'ਚੋਂ, ਆਰ ਬੀ ਐਲ ਬੈਂਕ 'ਚੋਂ ਲੈ ਕੇ ਜਾ ਰਹੇ ਸੀ ਅਤੇ ਰਸਤੇ 'ਚ ਅੱਖਾਂ 'ਚ ਪਿੱਛੋਂ ਪਤਾ ਨਹੀਂ ਕਿੱਧਰੋਂ ਆਏ ਅਤੇ ਉਹਨਾਂ ਅੱਖਾਂ 'ਚ ਮਿਰਚਾਂ ਪਾ ਤੀਆਂ।
ਹੂੰ।
ਬਾਅਦ 'ਚ ਮੈਂ ਡਿੱਗ ਪਿਆ ਅਤੇ ਉਹਨਾਂ ਮੈਨੂੰ ਕੁੱਟਿਆ ਅਤੇ ਕਿੱਟ ਖੋਹ ਕੇ ਲੈ ਗਏ।
ਹੂੰ। ਹੋਰ ਕੌਣ ਸੀ ਤੁਹਾਡੇ ਨਾਲ?
ਇਕੱਲਾ ਸੀ।
ਤੁਸੀਂ ਇਕੱਲੇ ਸੀਗੇ?
ਹਾਂਜੀ।
ਕੋਈ ਸ਼ੋਰ ਨਹੀਂ ਮਚਾਇਆ ਤੁਸੀਂ ਉੱਥੇ?
ਅਤੇ ਉਹ ਆਏ ਸੀ ਘਰ ਵਾਲੇ, ਬਾਹਰ ਆਏ, ਉਹਨਾਂ ਚਿਰ ਨੂੰ ਭੱਜ ਗਏ।
ਅੱਛਾ, ਤੇ ਅਹ, ਤੁਸੀਂ ਜਿਹੜੀ ਪੇਮੈਂਟ ਇਕੱਠੀ ਕਰਦੇ ਹੋ, ਇਹ ਅ, ਅੱਠ ਸਵਾ ਅੱਠ ਵਜੇ ਦਾ ਟਾਈਮ ਆ, ਤੇ ਫਿਰ ਤੁਸੀਂ ਉਸ ਸੁੰਨਸਾਨ ਜਗ੍ਹਾ ਦੇ ਉੱਤੇ ਰੋਜ਼ ਲੰਘਦੇ ਹੋ ਜਾਂ ਇਹ- ਇਹਦੇ ਬਾਰੇ ਕਿਸੇ ਨੂੰ ਪਤਾ ਸੀ ਪਹਿਲਾਂ?
ਹਾਂਜੀ। ਰੋਜ਼ ਲੰਘੀ।
ਰੋਜ਼ ਲੰਘਦੇ ਹੋ।
ਹਾਂਜੀ।
ਤੇ ਅਹ, ਕੀ ਲੱਗਦਾ ਤੁਹਾਨੂੰ ਵੀ ਇਹ ਲੁੱਟ ਅਹ, ਕੋਈ ਤੁਹਾਡੇ ਭੇਤੀ ਨੇ ਕੀਤੀ ਹੈ ਜਾਂ ਕੋਈ ਕਿੱਦਾਂ?
ਕੋਈ ਕਹਿ ਨਹੀਂ ਸਕਦੇ।
ਅੱਛਾ ਜੀ, ਟੋਟਲ ਕਿੰਨੀ ਪੇਮੈਂਟ ਸੀ?
ਚਾਰ ਲੱਖ ਛਿਆਲੀ ਕੁ ਹਜ਼ਾਰ ਦੇ ਕਰੀਬ।
ਅੱਛਾ, ਤੇ ਉਹਨਾਂ ਦੀ ਪਹਿਚਾਣ ਹੋਈ ਤੁਹਾਨੂੰ ਜਾਂ ਉਹਨਾਂ ਨੇ ਮੂੰਹ ਬੰਨੇ ਹੋਏ ਸੀ?
ਤੇ ਮੂੰਹ ਵੀ ਬੰਨਿਆ ਹੋਇਆ ਤੇ ਇੱਕ ਸ- ਸਰਦਾਰ ਹੀ, ਮਤਲਬ ਪਰਨਾ ਬੰਨਿਆ ਹੋਇਆ।
ਅੱਛਾ, ਤੇ ਉਹ ਉਹਨੇ ਮੂੰਹ ਬੰਨਿਆ ਹੋਇਆ ਸੀ?
ਹਾਂਜੀ। ਦਿਖਿਆ ਨਹੀਂ ਜੀ, ਮਿਰਚਾਂ ਅੱਖਾਂ ਅੱਖਾਂ 'ਚ ਮਿਰਚਾਂ ਪਾਈਆਂ, ਕਲੀਅਰ ਨਹੀਂ ਦਿਖਿਆ।
ਅੱਛਾ, ਠੀਕ ਹੈ ਜੀ। ਤੇ ਫਿਰ ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂਜੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਕਰ ਰਹੀ ਹੈ ਜੀ।
ਅੱਛਾ ਜੀ। ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ ਜਿਹੜੀ ਲੁੱਟ ਹੈ, ਉਹ ਅਹ, ਜਿਹੜੇ ਲੁਟੇਰੇ ਆ ਉਹ ਅਹ, ਕਿੰਨੇ ਸੀਗੇ ਜੀ ਉਹ?
ਤਿੰਨ ਵਜੇ।
ਤਿੰਨ ਤਿੰਨ ਲੁਟੇਰਿਆਂ ਨੇ ਇਸ ਲੁੱਟ ਨੂੰ ਅੰਜਾਮ ਦਿੱਤਾ ਹੈ ਔਰ ਫਰਾਰ ਹੋ ਗਏ ਆ। ਪੁਲਿਸ ਜਿਹੜੀ ਆ ਉਹ ਜਿਹੜੀ ਫੁਟੇਜ ਆ ਉਹ ਅਹ, ਛਾਂਟ ਰਹੀ ਆ ਔਰ ਏਐਸਆਈ ਸਰਬਜੀਤ ਸਿੰਘ ਅੱਜ ਦੇ ਜਿਹੜੇ ਆਈਓ ਨੇ, ਆਫੀਸਰ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ। ਅਹ, ਕਹਿ ਸਕਦੇ ਹਾਂ ਕਿ ਨਕੋਦਰ ਇੱਕ ਚੋਰਾਂ ਦਾ ਜਿਹੜਾ ਗੜ੍ਹ ਜਾਂ ਚੋਰਾਂ ਦਾ ਅੱਡਾ ਬਣ ਚੁੱਕਾ, ਕਿਉਂਕਿ ਇੱਥੇ ਆਏ ਦਿਨ ਕਿਤੇ ਨਾ ਕਿਤੇ ਇਹ ਚੋਰੀ ਹੁੰਦੀ ਰਹਿੰਦੀ ਆ, ਜਾਂ ਫਿਰ ਕਿਤੇ ਕਤਲ ਹੋ ਜਾਂਦਾ, ਜਾਂ ਫਿਰ ਕਿਤੇ ਅ- ਅਣਪਛਾਤੇ ਲੋਕ ਐਕਸੀਡੈਂਟ ਕਰਕੇ।